ਸਰ ਰੈਡੀ ਵਾਲਨੋ ਸਿਪੀਰਨ ਨੂੰ ਇਹੀ ਸਮਝਾਇਆ ਵੀ ਆਪਣੇ ਪੈਸੇ ਜਿਹੜੇ ਹੈਗੇ ਬਣਦੇ ਭਰਾਇਆ ਕਰੋ ਰੂਟੀਨ ਚ ਭਰਾਓਗੇ ਤੇ ਨੋਬਤ ਨਹੀਂ ਆਏਗੀ ਉਹ ਸਾਨੂੰ ਕਈ ਸਾਲਾਂ ਤੋਂ ਭਰਾ ਨਹੀਂ sire 2-3 ਸਾਲਾਂ ਤੋਂ ਕਲੀਅਰ ਸਾਹਿਬ ਦੇ ਨੌਲੇਜ ਸੀਗਾ ਉਹਨਾਂ ਨੇ ਸਾਨੂੰ ਅੱਜ ਕਿਹਾ ਵੀ ਜਾ ਕੇ ਇਮੀਡੀਏਟ ਉਹਨਾਂ ਤੇ ਚੈੱਕ ਕਰੋ ਤੇ ਜਿਹੜੇ ਨੇ ਨਹੀਂ ਕਾਢ ਪੈਸੇ ਭਰਾਏ ਉਹਨਾਂ ਤੇ ਬਣਦੀ ਕਾਰਵਾਈ ਕਰੋ ਇਹਨਾਂ ਦਾ ਸਮਾਨ ਵੀ ਲੈ ਕੇ ਜਾ ਰਹੇ ਸਰਾਉਂਦੀਆ ਤੁਸੀਂ ਦੇਖ ਸਕਦੇ ਹੋ ਸਮਾਨ ਅਸੀਂ ਉਹਦੇ ਚੱਕਿਆ ਉਹਨਾਂ ਦਾ ਇਹ ਹੁਣ ਜਦੋਂ ਫੀਸ ਦੇਣਗੇ ਨਗਰ ਨਿਗਮ ਜਾ ਕੇ ਫੇਰ ਇਹ ਸਮਾਨ ਉਹਨਾਂ ਨੂੰ ਵਾਪਸ ਦਿੱਤਾ ਜਾਏ ਬਾਬੂ ਯਾਦ ਰੱਖੀਂ ਮੇਰਾ ਜੀ ਇਹ ਬਿਲਕੁਲ ਵੈਲਿਡ ਨਹੀਂ ਹੈ ਇਸ ਤੇ ਕੋਈ ਪਰਮਿਸ਼ਨ ਨਹੀਂ ਹੋਤੀ ਮੁੱਖਾ ਬੰਦ ਰਹੇਗਾ ਇਹ ਇੱਥੇ ਨਹੀਂ ਰਹੇਗਾ ਕਿ ਹੋਰ ਲਗਾਓ ਜਾਂ ਕੋਈ ਫੇਰ ਹੀ ਕੋਈ ਹੋਰ ਲਗਾਓ ਬਿਲਾਣੇ ਕਿ ਜੋ ਹਦੂਦ ਹੈ ਨਾ ਉਸ ਤੋਂ ਬਾਹਰ ਨਹੀਂ ਲਗਾਓ ਕਿ ਇਹ ਇੱਥੇ ਟੈਨੇ ਲੱਗੇਗਾ ਇਹ ਮੇਰੇ ਨਾਲ ਨਹੀਂ ਕੀ ਕਾਰਵਾਈ ਹੈ ਤੁਹਾਡੇ ਤੇ ਜੀ ਸਾਡਿਆ ਸਮਾਨ ਲੈ ਕੇ ਜੀ ਸਿਲੰਡਰ ਲੈ ਕੇ ਜਾ ਕੇ ਹਮ ਟੇਬਲ ਲੈ ਕੇ ਜਾ ਕੇ ਹਾਂ ਜੀ ਇਹ ਜਿਹੜਾ ਟਾਪਾ ਤੁਸੀਂ ਉਰੇ ਲਾਇਆ ਇਹ ਕਾਰਪੋਰੇਸ਼ਨ ਦੀ ਪਰਮਿਸ਼ਨ ਨਾਲ ਹੁੰਦਾ ਜੀ ਹਾਂਜੀ ਕਰ ਪਰਚੀ ਕੱਟੀ ਜਾਂਦੀ ਹੈ ਜੀ ਪਰਚੀ ਕੱਟੀ ਜਾਂਦੀ ਹੈ ਪਰ ਕੀ ਪੁਰਾਣੇ ਬੰਦੇ ਲੈ ਵੇਜੇ ਉਹਨਾਂ ਨੇ ਨਹੀਂ ਪਾਇਆ ਕੌਣ ਕੱਟਦੇ ਦੀ ਪਰਚੀ ਤੁਸੀਂ ਮੈਡੀਕਲ ਗੱਲ ਹੋਣੀ ਤਾਂ ਤੁਸੀਂ ਕਟਾਈ ਵੀ ਪਰਚੀ ਆਈ ਦਾ ਪਰਚੋ ਲੈ ਦੋ ਦਿਨ ਆਈ ਐਕਾਉਂਟ ਰਿਪੋਰਟ ਦੋ ਦਿਨ ਦਿਨਾ ਕੋਲ ਲੈ ਆ ਅੱਛਾ ਪਹਿਲਾਂ ਕੌਣ ਕਰਦੇ ਤੁਹਾਡੇ ਜਗ੍ਹਾ ਬਾਬਾ ਜੀ ਆ ਕਰ ਲਈ ਤੁਹਾਨੂੰ ਮਬਾ ਜੀ ਹੁਣ ਤੁਹਾਡੇ ਤੇ ਕਾਰਵਾਈ ਹੋਈ ਆ ਤੁਸੀਂ ਉਹਦੇ ਜਾਇਜ ਬੈਠੇ ਕਿ ਨਜਾਇਜ ਬੈਠੇ ਹੋ ਜੀ ਬਸ ਆਸ ਤੇ ਅੱਗੇ ਕੋ ਲੈਟਾ ਪਿੱਛੇ ਆਰੇ ਬੈਠੇ ਆ ਜੀ ਇਹ ਤੁਹਾਨੂੰ ਅੱਗੇ ਕਰਾਇ ਦੇ ਲਈ ਤਵੇ ਕਿਸੇ ਤੋਂ ਹਾਂ ਬਸ ਇਹ ਬੱਸ ਬੈਠਾ ਬਾਈ ਕਿੰਨਾ ਕਰਾਇ ਦੇਣੇ ਉਹਦਾ ਰਾਜਾ ਨੂੰ ਬੈਸਰਾਂ ਦਾ ਕੰਮ ਕਰਦਾ ਉਹਨਾਂ ਦਾ ਇੰਨਾ ਹੈਗਾ ਦੋਨੋਂ ਵਾਦੇ ਦਾ ਅਸੀਂ ਉਹਨਾਂ ਨੇ ਕਿਹਾ ਕਿ ਅਸੀਂ ਕਿਤੇ ਰੱਖਿਆ ਕਿ ਉਹੀ ਕਿ ਲਾ ਲੋ ਉਹਨਾਂ ਦਾ ਵੀ ਹੋਰ ਕੰਮ ਹੈਗਾ ਹੂੰ ਹੂੰ ਉਹਨਾਂ ਦਾ ਕੋਈ ਹੋਰ ਕੰਮ ਨਹੀਂ ਹੈਗਾ ਬਾਬਾ ਜੀ ਦਾ ਹਾਂ ਕਿਹੜੇ ਬਾਬਾ ਜੀ ਕਿਹੜੇ ਨੇ ਉਹਨੂੰ ਬਾਬਾ ਜੀ ਉਹਨੂੰ ਬਾਬਾ ਜੀ ਚਲੋ ਯਾਰ ਹੈਗਾ ਭਈ ਚਲੋ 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 ਭਈ कॉर्पोरेशन में पैसे जमा कराओगे उसके बाद ही और सारी जगह साफ करके बताओ ना ਇਸਲੇ 15 20 ਦੇ ਵਿੱਚ ਮੇਰੇ ਖਾਤੇ 10 15 ਹੋਰ ਆ ਗਏ ਇਹਨਾਂ ਨੂੰ ਪਤਾ ਹੈ ਸੀ ਅੱਜ ਵੀ ਫੜ ਕੇ ਸਾਡੀ ਗੱਡੀ ਵੀ ਲੱਗਣ ਦੀ ਫਾੜੀ ਸੀ ਅੱਜ ਕੱਲ ਠੀਕ ਹੈ ਪੁਰਾਣੇ ਨਾਲ ਠੀਕ ਹੈ ਯੂਨਿਟ ਤੇ 4 ਵਜੇ ਜਿਹੜੀ ਕਿਤੀ ਜਿਹੜੇ ਕਿਹੜੇ ਇਲਾਕੇ ਆ ਜੀ ਸਰ ਸਾਨੂੰ ਛੋਟੀ ਪਾਰਾ ਦੇ ਵਿੱਚ ਹੁਕਮ ਹੋਇਆ ਸੀ ਮੇਰ ਸਾਹਿਬ ਮਾਨ ਤੋਂ ਮੇਰ ਸਾਹਿਬ ਵੱਲੋਂ ਤੇ ਅੱਜ ਹੀ ਉਹਨਾਂ ਨੇ ਕਿਹਾ ਸੀਗਾ ਵੀ ਉੱਥੇ ਜਿਹੜੇ ਤਿੰਨ ਵੀਰ ਅਖਬਾਰਾਂ ਦੇ ਸੰਪਾਦਕ ਐ ਇਹਨਾਂ ਦੇ ਆਫੀਸਿਸ ਨੇ ਉਹਨਾਂ ਦੇ ਅੱਗੇ ਕਾਰਾਂ ਬਹੁਤ ਖੜੀਆਂ ਐ ਤੇ ਉਹਨਾਂ ਦੇ ਕਾਰਾਂ ਦੇ ਅੱਗੇ ਇਹਨਾਂ ਦੇ ਜਿਹੜੀਆਂ ਰੁੜੀਆਂ ਲੱਗੀਆਂ ਹੋਈਆਂ ਨੇ ਜਿਹੜਾ ਕਿ ਸਾਨੂੰ ਪ ਉਹਨਾਂ ਸਭ ਨੂੰ ਅਸੀਂ ਕਾਰਡ ਬਾਰੇ ਪੁੱਛਿਆ ਤਾਂ ਕਾਰਡਾਂ ਦਾ ਉਹਨਾਂ ਦੀ ਐਕਸਪਾਇਰੀ ਨਿਕਲੀ ਹੋਈ ਹੈ ਵੈਲਿਡਿਟੀ ਡੇਟ ਨਿਕਲੀ ਹੋਈ ਹੈ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਜਾਣੂ ਕਰਾਇਆ ਕਿ ਤੁਸੀਂ ਆਪਣੇ ਵੈਲਿਡ ਡੇਟ ਦੇ ਅਨੁਸਾਰ ਚੱਲਿਆ ਕਰੋ ਤੇ ਅੱਗੇ ਹੁਣ ਜੇ ਵੀ ਐਕਸਪਾਇਰੀ ਹੋ ਚੁੱਕੀ ਹੈ ਦਫ਼ਤਰ ਨਗਰ ਨਿਗਮ ਦੀ ਲੈਣ ਸਾਖਾ ਵਿੱਚ ਆ ਕੇ ਆਪਣੇ ਐਕਸਪਾਇਰ ਵਾਲੇ ਕਾਰਡਾਂ ਨੂੰ ਰੀਨਿਊ ਕਰਾਓ ਤੇ ਨਾਲੇ ਤੁਸੀਂ ਆਪਣੀ ਜਿਹੜੀ ਪੇਮੈਂਟ ਹੈ ਕਿਸੇ ਵੱਲ 15000 ਹੈ ਕਿਸੇ ਵੱਲ 20000 ਹੈ ਜੋ ਵੀ ਪੇਮੈਂਟ ਆਪ ਭਰੋ ਪਰ ਮੈਂ ਜਿਹੜੇ ਜਿਹੜੀਆਂ ਰੇਡੀਆਂ ਲੱਗਦੀਆਂ ਨੇ ਇਹ ਨਜਾਇਜ਼ ਰੇਡੀਆਂ ਨਹੀਂ ਸਰ ਇਹ ਨਜਾਇਜ਼ ਨਹੀਂ ਇਹਨਾਂ ਕੋ ਸਟੇਟ ਟੈਂਡਿੰ ਇਹ ਵੈਂਡਿੰਗ ਜ਼ੋਨ ਵਿੱਚ ਆਉਂਦਾ ਹੈ ਪਰ ਅਸੀਂ ਇਹ ਕਹਿੰਨੇ ਵੀ ਚਲੋ ਇਹਨਾਂ ਦੇ ਜਿਹੜੇ ਫੀਸਾ ਨਹੀਂ ਹੁਣ ਤੱਕ ਭਾਈ ਇਹਨਾਂ ਨੇ ਅਸੀਂ ਚੈਕਿੰਗ ਕੀਤਾ ਤੇ ਚੈਕਿੰਗ ਦੇ ਦੌਰਾਨ ਪਤਾ ਲੱਗਿਆ ਅਸੀਂ ਇਹਨਾਂ ਨੂੰ ਇਹਨਾਂ ਨੂੰ ਸਟੇਟ ਕੀਤਾ ਵੀ ਤੁਸੀਂ ਆਪਣੇ ਪੈਸੇ ਭਰੋ ਤਾਂ ਹੀ ਉਹ ਰੇਡੀਆਂ ਲੱਗਣਗੀਆਂ ਚਲ ਜਿਹੜੇ ਕਾਰਵਾਈ ਤਾਂ ਕਰ ਰਹੇ ਹੋ ਤੁਸੀਂ ਇਹ ਰੇਡੀਆਂ ਦੌਰੇ ਵਾਅਦਾ ਹੁੰਦਾ ਜਾ ਰਿਹਾ ਹੈ ਉਧਰਲੇ ਪਾਸੇ ਜਿਹੜਾ ਇੱਕ ਕ